TuhadaMpKon? ਕਿਹੜੀ ਪਾਰਟੀ ਦੇ? ਕਾਂਗਰਸ ਹੋਏਗੀ, ਅਕਾਲੀ ਦਲ ਹੋਣਗੇ ਜਾਂ ਆਮ ਆਦਮੀ ਪਾਰਟੀ ਜਾਂ ਬੀਜੇਪੀ?
ਦੇਖੋ ਵੀਰੇ, ਝਾੜੂ ਦਾ ਗਿਆ ਟੁੱਟ ਵਿਚਾਰਾ। ਆ ਭਰਾ ਦੀ ਸੀਟ ਦਿਖਾ ਦਿਓ ਉੱਥੇ ਜੇ ਮਾੜੀ ਜੀ, ਉਹ ਉੱਥੇ ਜੇ ਭਰਾ ਬੈਠੀ ਸੀ ਉੱਥੇ।
ਅੱਛਾ।
ਹਾਂ, ਮੁੜ ਕੇ ਉਹਦੀ ਇੰਤਜ਼ਾਰ ਕਰ ਰਹੇ ਨੇ ਲੋਕ।
ਪੰਜਾਬ ਬਣੂਗਾ ਹੀਰੋ ਤੇ ਤੇਰਾਂ ਜ਼ੀਰੋ ਉਹ ਹੋਣੀ ਹੋਣੀ ਆ।
ਹੂੰ
ਤੁਸੀਂ ਭਰਾਜ ਦੀ ਗੱਲ ਕਰਦੇ ਹੋ, ਭਰਾਜ ਸਾਡੇ ਇੱਥੇ ਆਉਂਦੀ ਸੀ, ਜੂਸ ਪੀਂਦੀ ਸੀ ਕਿ ਆ ਵੀ ਤੁਹਾਡੇ 'ਚ ਰਹਿਣਾ, ਸਾਰਿਆਂ 'ਚ ਕਰਨਾ। ਉਦੋਂ ਮੁੜ ਕੇ ਜਿੱਤ ਗਈ, ਅੱਜ ਤੱਕ ਉਹਨੇ ਸਾਨੂੰ ਸ਼ਕਲ ਨਹੀਂ ਦਿਖਾਈ ਕਿ ਆ ਵੀ ਤੁਹਾਡੀ ਕੀ ਸਮੱਸਿਆ ਨੇ, ਕੀ ਸਮਾਧਾਨ ਕਰਾਂ, ਕਿ ਵੀ ਕੀ ਕੰਮ ਕਰਾਂ ਤੁਹਾਡੇ ਵਾਸਤੇ। ਕੋਈ ਕੋਈ ਉਹ ਨਹੀਂ ਹੈਗਾ।
ਸਿੰਗਲਾ ਸਾਹਿਬ ਦੇਖੋ, ਉਹਨਾਂ ਦੇ ਰਹਿ- ਰਹਿੰਦੀ ਦੁਨੀਆ ਤੱਕ ਕੋਈ ਕੰਮ ਨਹੀਂ ਕਰਾ ਸਕਦਾ ਜੋ ਸਿੰਗਲੇ ਨੇ ਕਰਾਤਾ। Sangrur ਇੰਡਸਟਰੀ ਦਾ, Sangrur ਦੀ ਦਿਸ਼ਾ ਹੀ ਬਦਲਤੀ।
ਆਹ ਬਣਾਤੀਆਂ ਸੜਕਾਂ ਇੱਥੇ, ਹੁਣ ਜੇ ਕਿਤੇ ਕੁੱਤਾ ਮੂਤ ਨਾ ਤਾਂ ਉੱਥੇ ਗੋਡੇ ਗੋਡੇ ਪਾਣੀ ਖੜ ਜੂ। ਕੀ ਇਹਨਾਂ ਸਿੰਗਲੇ ਨੇ ਬਣਾਤਾ ਬਈ?
ਤੁਹਾਡੀ ਦਿਹਾੜੀ ਦੱਪਾ ਸਹੀ ਚੱਲਦਾ? ਤੁਹਾਡੀ ਆਵਾਜ਼ ਚੁੱਕਦੇ ਆ?
ਸਾਡਾ ਤਾਂ ਵੀਰੇ ਵੀਹ ਵੀਹ ਹਜ਼ਾਰ ਦਾ ਚਲਾਨ ਕਰਤਾ ਜੀ ਸਰਕਾਰ ਨੇ। ਆ ਨਵੀਆਂ ਗੱਡੀਆਂ ਦੇ ਕੇ ਰੋਜ਼ ਚਲਾਨ ਕਰਦੇ ਨੇ।
ਸਾਰਾ ਦਿਨ ਇੱਥੇ ਤਾਸ਼ ਖੇਡਦਿਆਂ ਨੂੰ ਸ਼ਾਮ ਨੂੰ ਦੋ ਚਾਰ ਬੋਤਲਾਂ ਆ ਜਾਣ, ਨਰਿੰਦਰ ਭਰਾਜ ਲੈ ਕੇ ਆਵੇ ਤੇ ਇਹਨਾਂ ਨੂੰ ਹੱਥ ਜੋੜ ਕੇ ਆਖ ਵੀ ਖੇਡੋ ਤਾਸ਼, ਤਗੜੇ ਹੋ ਗਏ।
ਹੂੰ ਹੂੰ ਅੱਛਾ,
ਗੌਰਮੈਂਟ ਦੇਖੋ ਕਰਦੀ ਹੈ, ਆਹ ਮਾਫ ਕਰਦੀ ਹੈ ਕਰਜ਼ੇ, ਲੇਕਿਨ ਕਿਸੇ ਗਰੀਬ ਦਾ ਕਰਜ਼ਾ ਮਾਫ ਕੀਤਾ ਉਹਨਾਂ ਨੇ? ਜਾਂ ਕੋਈ ਵੀ ਗਰੀਬ ਜਿਹਦੇ ਕਰਜ਼ਾ ਫਾਂਸੀ ਲੈ ਕੇ ਮਰਦਾ ਦੇਖਿਆ?
ਕਿੰਨੇ ਕਰੋੜ ਰੁਪਈਆ ਇਹ ਰਾਤ ਨੂੰ ਦੁੱਧ ਦਿੰਦਾ, ਕੀ ਲੈ ਕੇ ਜਾਂਦੇ ਇੱਥੋਂ?
ਬੜਾ ਨੁਹਾਰ ਬਦਲਤੀ। ਹੂੰ
ਇਸ ਗੇਟ ਦੀ ਕੀ ਲੋੜ ਸੀ?
ਹੂੰ
ਇਹ ਕਿੱਡੀ ਕੁ ਵੱਡੀ ਇਮਾਰਤ ਬਣਾਤੀ।
TuhadaMpKon? Sangrur ਦੇ ਵਿੱਚ ਮੌਜੂਦ ਆ, ਤਾਂ MP ਕੌਣ ਹੋਏਗਾ ਇਸ ਵਾਰ, ਪ੍ਰਧਾਨ ਮੰਤਰੀ ਕੌਣ ਹੋਏਗਾ ਦੇਸ਼ ਦਾ, ਇਹ ਸਾਰੀਆਂ ਚਰਚਾਵਾਂ ਹੋਣਗੀਆਂ। Sangrur ਦੇ ਲੋਕ ਕੀ ਸੋਚਦੇ ਨੇ, ਕਿਉਂਕਿ ਇੱਥੋਂ ਬੜੀ ਵੱਡੀ ਲਹਿਰ ਚੱਲੀ ਸੀ ਕਿ ਭਗਵੰਤ ਮਾਨ ਸਾਹਿਬ MP ਰਹਿੰਦੇ ਨੇ, ਐਮਐਲਏ ਰਹਿੰਦੇ ਨੇ, ਤਾਂ ਉਹਨਾਂ ਨੇ ਬੜੀ ਜਿਹੜੀ ਹੈ ਮੁਸ਼ੱਕਤ ਤੋਂ ਬਾਅਦ ਹੁਣ ਮੁੱਖ ਮੰਤਰੀ ਦੀ ਕੁਰਸੀ ਹਾਸਲ ਕੀਤੀ ਹੈ। ਤਾਂ ਇੱਥੇ ਕਹਿੰਦੇ ਸਾਈਕਲਾਂ ਦੇ ਉੱਤੇ ਆਉਂਦੇ ਰਹੇ ਨਰਿੰਦਰ ਕੌਰ ਭਰਾਜ ਐਮਐਲਏ, ਉਹ ਐਕਟਿਵਾ ਤੇ ਆਉਂਦੇ ਰਹੇ। ਕਹਿੰਦੇ ਹੁਣ ਤਾਂ ਦਰਸ਼ਨ ਦੇਣ ਗਏ, ਪਰ ਅਸਲ ਦੇ ਵਿੱਚ ਹੁਣ ਕਿਹਨੂੰ ਵੋਟ ਪਾਉਣਗੇ, ਕਿਹੜੀ ਪਾਰਟੀ ਹੋਏਗੀ ਕਿ ਉਸ ਦਾ ਜਿਹੜਾ ਐਮਐਲਏ ਜਿਹੜਾ MP ਹੈ ਉਹ ਅੱਗੇ ਆਉਂਦਾ। ਅਸੀਂ ਗੱਲਬਾਤ ਕਰਾਂਗੇ ਕਿਉਂਕਿ ਚੋਣਾਂ ਆ ਚੁੱਕੀਆਂ ਨੇ ਮੈਂਬਰ ਆਫ ਪਾਰਲੀਮੈਂਟ ਦੀਆਂ, ਪ੍ਰਧਾਨ ਮੰਤਰੀ ਵੀ ਚੁਣਿਆ ਜਾਏਗਾ। ਅਸੀਂ ਸੱਥ ਦੇ ਵਿੱਚ ਮੌਜੂਦ ਆ ਇੱਕ Sangrur ਦੀ, ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਕੀ ਤਿਆਰੀ ਹੈ ਇਸ ਵਾਰ, ਕੀ ਫਰਕ ਲੱਗ ਰਿਹਾ? ਦੋ ਸਾਲਾਂ ਦੇ ਵਿੱਚ ਕੁਝ ਫਰਕ ਲੱਗਿਆ ਹੋਵੇ ਤੇ ਹੁਣ MP ਚੁਣਨਾ ਹੈ, ਕਿਹੜੀ ਪਾਰਟੀ ਦੇ? ਕਾਂਗਰਸ ਹੋਏਗੀ, ਅਕਾਲੀ ਦਲ ਹੋਣਗੇ ਜਾਂ ਆਮ ਆਦਮੀ ਪਾਰਟੀ ਜਾਂ ਬੀਜੇਪੀ?
ਦੇਖੋ ਵੀਰੇ, ਝਾੜੂ ਦਾ ਗਿਆ ਟੁੱਟ ਵਿਚਾਰਾ। ਆ ਭਰਾ ਦੀ ਸੀਟ ਦਿਖਾ ਦਿਓ ਉੱਥੇ ਜੇ ਮਾੜੀ ਜੀ, ਉਹ ਉੱਥੇ ਜੇ ਭਰਾ ਬੈਠੀ ਸੀ ਉੱਥੇ।
ਅੱਛਾ,
ਹਾਂ, ਮੁੜ ਕੇ ਉਹਦੀ ਇੰਤਜ਼ਾਰ ਕਰ ਰਹੇ ਨੇ ਲੋਕ।
ਕਿਉਂ ਅਜਿਹਾ ਕਿਉਂ?
ਬਸ ਉਹਦਾ ਭਰਾ ਜੀ ਨੂੰ ਪੁੱਛ ਲਓ ਜਾ ਕੇ।
ਹੂੰ
ਫੜਾ ਮਾਰੀ ਜਾਂਦੀ, ਤਿੰਨ ਸੌ ਕਰੋੜ ਰੁਪਇਆ ਲਾਤਾ, ਵੀ ਦੱਸ ਦੇ ਕਿੱਥੇ ਲਾਤਾ ਉਹਨੇ।
ਹੂੰ
ਹਾਂ, Sangrur 'ਚ ਤਿੰਨ ਸੌ ਕਰੋੜ ਰੁਪਇਆ ਲਾਉਣ ਦਾ ਕਰਦੀ ਆ ਲਾਣ, ਦੱਸ ਦੋ ਕਿੱਥੇ ਲਾਇਆ ਉਹਨੇ।
ਹੂੰ। ਅੱਛਾ, ਉਹ ਮੈਂ ਇਹ ਵੀ ਸੁਣਿਆ, ਜਿਵੇਂ ਕਹਿੰਦੇ ਤੁਸੀਂ ਵੀ ਦੱਸਦੇ ਸੀਗੇ, ਉਹ ਕਾਫੀ ਨਾਮ ਰਿਹਾ, ਕਹਿੰਦੇ ਐਕਟਿਵਾ ਤੇ ਆਉਂਦੇ ਰਹੇ ਇੱਥੇ, ਇੱਥੇ ਆ ਬਹਿੰਦੇ ਰਹੇ।
ਹਾਂ ਜੀ ਹਾਂ,
ਹੁਣ ਉਹ ਤਾਂ ਕਹਿੰਦੇ ਸਾਡੇ ਕੰਮ ਬੋਲ ਰਹੇ ਕਹਿੰਦੇ ਸਾਰੇ।
ਐਕਟਿਵਾ ਦੇ ਉਹ ਜੂਸ ਆ ਜਿਹੜੀ ਵੀ ਦਿਖਾ ਦਿਓ ਜਿੱਥੇ ਪੀ ਕੇ ਗਈ ਸੀ, ਮੁੜ ਕੇ ਉਹਦਾ ਪੀਤਾ ਕਦੇ ਪਾਣੀ ਆ ਕੇ ਉਹਨੇ?
ਹੂੰ।
ਉਹ ਗੇਟ ਦੇ ਨਾਲ ਦਿਖਾ ਦਿਓ ਜਾਂਦੇ ਰੇਹੜੀ ਤੇ।
ਅੱਛਾ, ਆਉਣਾ ਹੀ ਬੰਦ ਕਰਤਾ ਹੁਣ।
ਹਾਂ, ਬੰਦ ਉਹਦਾ ਮਿਲਦੀ ਨਹੀਂ ਕਿਸੇ ਨੂੰ, ਤਾਂ ਬੰਦ ਕੀ ਕਹਿਣਾ।
ਹੂੰ।
ਆਹ ਬੰਦੇ ਵੀ ਗਏ ਸੀ ਉਦੋਂ ਹਨਾ, ਉਹ ਉੱਥੇ ਪੰਚਾਇਤ ਲੈ ਕੇ।
ਅੱਛਾ। ਹੂੰ। ਫਿਰ ਹੁਣ MP ਕਿਹੜਾ ਹੈ ਜਿਹੜਾ ਤੁਹਾਨੂੰ ਵਧੀਆ ਲੱਗਦਾ?
ਹਾਂ,
ਫਿਰ ਸ- ਕਾਂਗਰਸ ਤੋਂ ਸਿੰਗਲਾ ਹੋ ਸਕਦਾ ਜਾਂ ਫਿਰ ਆਮ ਆਦਮੀ ਪਾਰਟੀ ਤੋਂ ਕਿਸੇ ਹੋਰ ਨੂੰ ਚੁਣਿਆ ਜਾ ਸਕਦਾ?
ਆਮ ਪਾਰਟੀ ਦਾ ਮਤਲਬ ਹੀ ਨਹੀਂ, ਉਹਦਾ ਇੱਕੋ ਹੀ ਉਹ ਯਾਰ ਇੱਕੋ ਹੀ ਪਾਰਟੀ ਹੈ, ਚਾਹੇ ਉਹਦੇ ਮੂੰਹ ਦੀ ਗੱਲ ਆ ਸਿੱਧੀ ਗੱਲ, ਪਾਰਟੀ ਤਾਂ ਉਹੀ ਹੈ, ਉਹਨੂੰ ਕੌਣ ਪਾਉਂਦਾ ਹੁਣ?
ਹੂੰ। ਹੂੰ। ਉਹ ਤਾਂ ਕਹਿੰਦੇ ਸਾਡੇ MP ਲਿਆਓ, ਕਹਿੰਦੇ ਤੇਰਾਂ ਸੀਟਾਂ ਜਿਤਾਓ, ਕਹਿੰਦੇ ਅਸੀਂ ਲੋਕਾਂ ਦੇ ਕੰਮ ਕਰਾਂਗੇ।
ਜਾਂ ਪਹਿਲਾਂ ਕਿਹੜੇ ਕਰਤੇ?
ਹੂੰ।
ਪਹਿਲਾਂ ਰਿਹਾ ਦਸ ਸਾਲ MP ਰਿਹਾ, ਕਦੇ ਉਹਨੇ ਕੁਛ ਕਰਿਆ?
ਹੂੰ।
ਇੱਕ ਭੈਣ ਚੋ ਲਹਿਰੇ ਕੋਲ ਪੁਲ ਗਣਾਈ ਜਾਂਦਾ ਪੰਜ ਲੱਖ ਰੁਪਏ ਵਾਲਾ, ਕਦੇ ਉਹਨੂੰ ਪੁੱਛ ਵੀ ਕਰਾਇਆ ਉਹਨੇ?
ਹੂੰ। ਹੂੰ। ਮਤਲਬ ਕੰਮ ਜਿਹੜੇ ਹੋਣੇ ਚਾਹੀਦੇ ਉਹ ਨਹੀਂ ਹੋ ਰਹੇ।
ਉਹਦਾ ਫਿਰ ਤਾਂ ਹੋਵੇ ਨਾ
ਤੁਹਾਡੀ ਆਸ ਕੀ ਹੈ ਫਿਰ, ਕਿਹਨੂੰ ਜਿਤਾਓਗੇ MP ਦੀ ਜਿਹੜੀ ਹੈ? ਕਿਉਂਕਿ ਲੋਕ ਲੋਕ ਕਹਿੰਦੇ ਮਰੇ ਰਹਿ ਜਾਂਦੇ ਆ, ਵਿਚਾਲੇ ਪਿਸ ਕੇ ਰਹਿ ਜਾਂਦੇ ਆ, ਕਹਿੰਦੇ ਆਪਣੀਆਂ ਸੀਟਾਂ ਕਹਿੰਦੇ ਸਾਰੇ ਲੈ ਜਾਂਦੇ ਆ।
ਜਿਹੜਾ ਕੋਈ ਕੰਮ ਕਰਦਾ ਯਾਰ, ਯਾਰ ਕੋਈ ਵੀ ਹੈ ਕਿਸੇ ਗਰੀਬ ਦਾ ਕੰਮ ਤਾਂ ਕਰੇ।
ਤਾਂ ਲੋਕ ਕੀ ਸੋਚਦੇ, ਤੁਸੀਂ ਕੀ ਸੋਚਦੇ ਹੋ? ਤੁਹਾਡੇ ਗੱਡੀਆਂ ਦੇ ਕੰਮ ਵਧੀਆ ਚੱਲਦੇ ਨੇ, ਤੁਹਾਡੀ ਦਿਹਾੜੀ ਦੱਪਾ ਸਹੀ ਚੱਲਦਾ, ਤੁਹਾਡੀ ਆਵਾਜ਼ ਚੁੱਕਦੇ ਆ?
ਸਾਡਾ ਤਾਂ ਵੀਰੇ ਵੀਹ ਵੀਹ ਹਜ਼ਾਰ ਦਾ ਚਲਾਨ ਕਰਤਾ ਜੀ ਸਰਕਾਰ ਨੇ। ਆਹ ਨਵੀਆਂ ਗੱਡੀਆਂ ਦੇ ਕੇ ਰੋਜ਼ ਚਲਾਨ ਕਰਦੇ ਨੇ, ਜਾ ਕੇ ਦੇਖੋ ਜਾ ਕੇ।
ਹੂੰ।
ਆਹ ਨਵੀਆਂ ਗੱਡੀਆਂ ਸਾਡੇ ਗੱਡੀਆਂ ਵਾਲੇ ਵਾਸਤੇ ਦਿੱਤਾ ਵੀ ਤੁਸੀਂ ਲੋਕਾਂ ਦਾ ਚਲਾਨ ਕਰੋ ਇਹਨਾਂ ਦਾ।
ਹੂੰ।
ਹੁਣ ਦੇਖ ਲਓ ਮਲੇਰਕੋਟਲੇ ਦੇ ਵਿੱਚ ਚਾਰ ਜਗ੍ਹਾ ਚਲਾਨ ਕਰਦਾ ਸੀ ਪਰਸੋਂ।
ਹੂੰ।
ਸ਼ਹਿਰ ਤਾਂ ਸਾਲਾ ਐਡਾ ਕੀ ਹੈ, ਇੱਕ ਲਾਈਨ 'ਚ ਚਾਰ ਜਗ੍ਹਾ ਚਲਾਨ ਦਾ ਕੀ ਮਤਲਬ ਵੀ?
ਹੂੰ।
ਨਾਕਾ ਆਪਾਂ ਦੇਖਦੇ ਹਾਂ, ਇੱਕ ਜਗ੍ਹਾ ਲਾ ਸਕਦੇ ਹਾਂ, ਚਾਰ ਚਾਰ ਪੰਜ ਪੰਜ ਜਗ੍ਹਾ ਨਾਕੇ ਲਾਉਂਦੇ ਨੇ।
ਹੂੰ। ਹੂੰ।
ਠੀਕ ਹੈ, ਉਹਨਾਂ ਸਾਡੇ ਕੋਲ ਵੀਹ ਵੀਹ ਹਜ਼ਾਰ ਰੁਪਏ ਚਲਾਨ ਹੈ।
ਮਤਲਬ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ।
ਹਾਂ, ਇੰਨਾ ਪਰੇਸ਼ਾਨ ਕਰਿਆ ਜਾ ਰਿਹਾ। ਹੁਣ ਇਹ ਸਾਡੇ ਕਿਸ਼ਤ ਤਾਂ ਨਿਕਲਦੀ ਨਹੀਂ, ਵੀਹ ਹਜ਼ਾਰ ਚਲਾਨ ਕਿੱਥੋਂ ਭੁਗਤੇਗਾ?
ਹੂੰ। ਹੂੰ। ਤਾਂ ਬਿਲਕੁਲ ਇਹ Sangrur ਹੈ, Sangrur ਦੇ ਵਿੱਚ ਕੀ ਆਵਾਜ਼ ਬਣਦੀ ਹੈ ਬਾਈ? ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਠੀਕ ਆ ਵੀਰ ਜੀ।
ਕੀ ਤਿਆਰੀ ਹੈ, ਕਿਹਨੂੰ ਵੋਟ ਪਾਉਣੀ ਹੈ ਇਸ ਵਾਰ ਫਿਰ?
ਵੋਟ ਐਤਕੀ ਵੀਰ ਜੀ ਵਿਚਾਰ ਕਿਸੇ ਨੂੰ ਨਹੀਂ ਹੈਗਾ ਕਿ ਵੀ ਅਸੀਂ ਵੋਟ ਪਾਈਏ, ਠੀਕ ਹੈ ਜੀ।
ਹੂੰ। ਹੂੰ।
ਤੇ ਦੂਜੀ ਗੱਲ, ਅਸੀਂ ਦਿਹਾੜੀਦਾਰ ਬੰਦੇ ਆ, ਕੋਈ ਇਹ ਤਾਂ ਹੈ ਨਹੀਂ ਕਿ ਵੀ ਅਸੀਂ ਵੱਡੇ ਘਰਾਣੇ ਚੋਂ ਆ ਜਾਂ ਕਿਤੇ ਹੋਰ ਆ, ਦਿਹਾੜੀਦਾਰ ਬੰਦੇ ਆ ਕਿ ਵੀ ਆਪਦਾ ਕਮਾ ਕੇ ਰੋਟੀ ਖਾਈਦੀ ਆ, ਠੀਕ ਹੈ।
ਹੂੰ।
ਇਹਨਾਂ ਦਾ ਹੁਣ ਪਹਿਲਾਂ ਜਦੋਂ ਸ਼ੁਰੂ 'ਚ ਸਟਾਰਟਿੰਗ ਇਹਨਾਂ ਦੀ ਆਈ ਸੀਗੀ ਕਿ ਵੀ ਸਰਕਾਰ ਆਈ ਸੀਗੀ, ਉਦੋਂ ਕਹਿੰਦੇ ਕਿ ਵੀ ਅਸੀਂ ਆਹ ਸਹੂਲਤਾਂ ਕਰਾਂਗੇ ਜੀ, ਅਸੀਂ ਆਹ ਸਹੂਲਤਾਂ ਕਰਾਂਗੇ।
ਹੂੰ।
ਇਹਨਾਂ ਨੇ ਕੋਈ ਸਹੂਲਤ ਨਹੀਂ ਕਰੀ, ਠੀਕ ਹੈ ਜੀ।
ਹੂੰ।
ਸਮਕਾ ਪਰੇਸ਼ਾਨੀ ਦੇਤੀ।
ਹੂੰ।
ਹੁਣ ਅਸੀਂ ਕਿਤੇ ਜਾਂਦੇ ਹਾਂ ਕਿ ਵੀ ਗੱਡੀਆਂ ਦਾ ਸਾਡਾ ਜਾਂਦੇ ਹਾਂ ਕਿ ਵੀ ਓਵਰਲੋਡ 'ਚ ਗੱਡੀਆਂ ਸਾਡੀਆਂ ਪਾ ਰੱਖੀਆਂ ਨੇ, ਠੀਕ ਹੈ।
ਹੂੰ।
ਜਿੱਥੇ ਜਾਂਦੇ ਹਾਂ ਅਸੀਂ ਹੁਣ ਮਾਲ ਲੈ ਕੇ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ, ਜਾਂ ਵੀਹ ਹਜ਼ਾਰ ਦਾ ਚਲਾਨ ਜਾਂ ਪੱਚੀ ਹਜ਼ਾਰ ਦਾ ਚਲਾਨ, ਕਿ ਆ ਵੀ ਉਹ ਬੰਦਾ ਗਰੀਬ ਬੰਦਾ ਜਿਹੜਾ ਦਿਹਾੜੀਦਾਰ ਆ, ਜਾਂ ਗੱਡੀ ਕਿਸ਼ਤ ਹੁਣ ਪੰਦਰਾਂ ਹਜ਼ਾਰ ਗੱਡੀ ਦੀ ਕਿਸ਼ਤ ਆ, ਗੱਡੀ ਦੀ ਕਿਸ਼ਤ ਕੱਢੂ ਜਾਂ ਘਰ ਚਲਾਊਗਾ ਜਾਂ ਫਿਰ ਇਹ ਚਲਾਨ ਭੁਗਤੂਗਾ।
ਅੱਛਾ ਬਈ, ਇੰਨੀਆਂ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ ਨੇ, ਐਮਐਲਏ ਸਾਹਿਬਾਨ ਤਾਂ ਜਿਵੇਂ ਨਰਿੰਦਰ ਕੌਰ ਭਰਾਜ ਦੀ ਗੱਲ ਆਉਂਦੀ ਹੈ, ਉਹ ਇੱਥੇ ਆ ਕਹਿੰਦੇ ਰਹੇ, ਕਹਿੰਦੇ ਤੁਹਾਡੀ ਹਰ ਮੁਸੀਬਤ ਦੇ ਵਿੱਚ ਖੜਾਂਗੇ। ਭਗਵੰਤ ਮਾਨ ਸਾਹਿਬ ਆਪ ਸਾਈਕਲ ਤੇ ਹੁੰਦੇ ਸੀਗੇ, ਕਹਿੰਦੇ ਤੁਹਾਡੀ ਹਰ ਮੁਸੀਬਤ ਵਿੱਚ ਖੜਾਂਗੇ। ਹੁਣ ਤੁਹਾਡੀ ਮੁਸੀਬਤ ਹੈ, ਤੁਹਾਡੇ ਨਾਲ ਨਹੀਂ ਖੜਦੇ। ਉਹ ਤਾਂ ਕਹਿ ਰਹੇ ਅਸੀਂ ਬਿਜਲੀ ਫ੍ਰੀ ਦੇਤੀ, ਬਿਆਲੀ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਦੇਤੀਆਂ, ਬੜੀਆਂ ਚੀਜ਼ਾਂ ਕਰ ਰਹੇ ਆ, ਕਹਿੰਦੇ ਕਿਰਾਇਆ ਫ੍ਰੀ ਹੋਇਆ ਪਿਆ। ਫਿਰ ਤੁਹਾਨੂੰ ਹੋਰ ਕੀ ਚਾਹੀਦਾ? ਹੋਰ ਕੀ ਹੈ ਅਜਿਹਾ ਜਿਹੜਾ ਸਰਕਾਰ ਕਰੇ?
ਨਹੀਂ, ਸਾਨੂੰ ਤਾਂ ਦੇਖੋ ਗੱਲ ਸੁਣ ਲਓ, ਜਿਹਨੂੰ ਨੌਕਰੀਆਂ ਕਿ ਠੀਕ ਹੈ, ਚੱਲ ਅਸੀਂ ਆਪਦਾ ਬਿਜ਼ਨਸ ਕਰ ਰਹੇ ਹਾਂ, ਆਪਾਂ ਇਹ ਨਹੀਂ ਕਹਿੰਦੇ ਕਿ ਆਪੀ ਨੌਕਰੀਆਂ ਦਿੱਤੀਆਂ ਨਹੀਂ, ਜਾਂ ਇਹ ਤਾਂ ਹੋ ਸਕਦਾ ਕਿ ਆਪੀ ਨੌਕਰੀਆਂ ਦਿੱਤੀਆਂ।
ਹੂੰ ਹੂੰ
ਜਿਹੜਾ ਬੰਦਾ ਹੱਥ ਦਾ ਕਾਰੀਗਰ ਹੈ ਜਾਂ ਹੱਥ ਦਾ ਕਾਰੋਬਾਰ ਕਰਦਾ ਕਿ ਵੀ ਉਹਦੇ ਵਾਸਤੇ ਕੀ ਸਹੂਲਤ ਦਿੱਤੀ ਹੈ।
ਹੂੰ
ਜਾਂ ਅਸੀਂ ਡਰਾਈਵਰ ਆ ਕਿ ਵੀ ਅਸੀਂ ਆਪਦੀਆਂ ਗੱਡੀਆਂ ਨੇ, ਚੱਲ ਅਸੀਂ ਡਰਾਈਵਰ ਆ, ਕਿ ਸਾਨੂੰ ਕੀ ਸਹੂਲਤਾਂ ਦਿੱਤੀਆਂ ਨੇ ਉਹਨਾਂ ਨੇ।
ਹੂੰ
ਆਪਾਂ ਕਹਿ ਸਕਦੇ ਕਿ ਵੀ ਚੱਲ ਨੌਕਰੀਆਂ ਦੇਤੀਆਂ, ਪੜ੍ਹੇ ਲਿਖੇ ਨੂੰ ਕਿ ਚੱਲ ਨੌਕਰੀਆਂ ਮਿਲ ਗਈਆਂ, ਕਿ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਵੀ ਤੁਸੀਂ ਜਿਹਦੇ ਪੜ੍ਹਿਆ ਲਿਖਿਆ ਗਿਆ ਵੀ ਉਹਨੂੰ ਨੌਕਰੀਆਂ ਦੇਣੀਆਂ ਨੇ, ਕਿ ਵੀ ਜਿਹੜਾ ਹੱਥੀਂ ਕਾਰੀਗਰ ਆ ਬੰਦਾ, ਕਿ ਵੀ ਹੱਥੀਂ ਆਪਦਾ ਰੁਜ਼ਗਾਰ ਚਲਾਉਂਦਾ, ਕਿ ਵੀ ਉਹਦੇ ਵਾਸਤੇ ਕੀ ਕਰਿਆ।
ਹੂੰ ਇਹ ਗੱਲ ਹੋ ਗਈ ਕਿ ਅਮੀਰ ਅਮੀਰ ਹੋ ਗਿਆ, ਗਰੀਬ ਗਰੀਬ ਹੋ ਗਿਆ।
ਹਾਂ ਬਿਲਕੁਲ ਬਿਲਕੁਲ ਮਾਤਾ ਜੀ।
ਮਾਰਤਾ ਬਿਲਕੁਲ।
ਹੁਣ ਐ ਕਿ ਵੀ ਗੱਡੀਆਂ ਚਲਾਉਂਦੇ ਆ ਕਿ ਵੀ ਵੀਹ ਵੀਹ ਹਜ਼ਾਰ ਰੁਪਈਆ ਚਲਾਨ ਹੈ, ਇੱਥੇ ਖੜਾਤਾ ਜੀ, ਉੱਥੇ ਰੋਕ ਲਈ ਗੱਡੀ, ਇੱਥੇ ਰੋਕ ਲਈ, ਕਿ ਆ ਵੀ ਅਸੀਂ ਵੀਹ ਵੀਹ ਹਜ਼ਾਰ ਰੁਪਇਆ ਚਲਾਨ ਭਰਾਂਗੇ, ਕਿ ਹਾਂ ਵੀ ਅਸੀਂ ਕਿਸ਼ਤ ਭਰਾਂਗੇ, ਕਿ ਆ ਵੀ ਘਰ ਦਾ ਖਰਚ ਚਲਾਵਾਂਗੇ।
ਹੂੰ ਹੂੰ ਤੇ
ਕਿ ਆ ਵੀ ਇਸ ਟਾਈਮ ਤੁਸੀਂ ਐ ਲਾ ਲਓ ਕਿ ਆ ਵੀ ਜਮੀ ਜਿਹੜਾ ਹੱਥੋਂ ਰੁਜ਼ਗਾਰੀ ਕੰਮ ਕਰਦਾ ਜਮੀ ਖਤਮ ਆ ਉਹ ਅੱਜ ਦੇ ਟਾਈਮ 'ਚ।
ਹੂੰ ਬਿਲਕੁਲ, ਇਹ ਬਈ ਹੋਰਾਂ ਦੇ ਇਹ ਗਰਾਊਂਡ ਤੋਂ ਹੈ, ਇਹ ਕੋਈ ਸਕ੍ਰਿਪਟਡ ਨਹੀਂ ਹੈਗਾ। ਬਈ ਹੋਰ ਇੱਥੇ ਬੈਠੇ ਹੋਏ ਸੀਗੇ, ਅਸੀਂ ਆਏ, ਇਹਨਾਂ ਨੇ ਬਈ ਹੋਰਾਂ ਨੇ ਚਾਹ ਵੀ ਬੜੀ ਸਵਾਦ ਪਿਆਈ। ਬਾਪੂ, ਸ਼ਾਮ ਤੱਕ ਹਜ਼ਾਰ ਪੰਦਰਾਂ ਸੌ ਕਮਾ ਲੈਂਦੇ ਹੋ ਇੱਥੋਂ ਫਿਰ?
ਨਾ ਨਾ ਜੀ, ਹੁਣ ਤਾਂ ਮੁਸ਼ਕਲ ਨਾ, ਕੰਮ ਬਹੁਤ ਮਾੜੇ।
ਬਿਲਕੁਲ ਨਹੀਂ। ਸਰਕਾਰ ਫਿਰ ਸਰਕਾਰ ਦੀ ਦੋ ਸਾਲਾਂ ਦੇ ਵਿੱਚ ਕਾਰਗੁਜ਼ਾਰੀ ਕਿਵੇਂ ਹੈ? ਤੁਹਾਡੇ ਨਾਲ ਕੋਈ ਖੜ ਰਿਹਾ, ਵਧੀਆ ਕੰਮ ਹੋ ਰਿਹਾ ਸਰਕਾਰ ਦੇ? ਫਿਰ ਤੁਸੀਂ MP ਕਿਹਨੂੰ ਚੁਣੋਗੇ ਆਉਣ ਵਾਲੇ ਟਾਈਮ 'ਚ?
MP ਤਾਂ ਜੀ ਸਾਡੀ ਸਲਾਹ ਨਹੀਂ ਐਤਕੀ ਵੋਟ ਪਾਉਣ ਦੀ ਕਿਸੇ ਨੂੰ।
ਕਿਉਂ?
ਆਹ ਦੋ ਸਾਲਾਂ ਦੇ ਵਿੱਚ ਲੋਕਾਂ ਨੂੰ ਆਸ ਬਹੁਤ ਇਹਨਾਂ ਤੋਂ,
ਉਹ ਤਾਂ ਤੁਹਾਡਾ ਅਧਿਕਾਰ ਹੈ, ਤੁਸੀਂ ਤਾਂ ਵੋਟ ਪਾਣੀ ਪਾਣੀ ਆ।
ਖਿੱਚ ਕੇ ਵੋਟਾਂ ਲੋਕਾਂ ਨੇ ਪਾਈਆਂ, ਪਰ ਉਹ ਕੰਮ ਬਣਿਆ
ਹੂੰ
ਅਧਿਕਾਰ ਵੀ ਕਿਸੇ,
ਨਹੀਂ ਜਿਹੜਾ ਲੋਕ ਚਾਹੁੰਦੇ ਤੇ।
ਅੱਛਾ, ਜਿਹੜੇ ਚੀਜ਼ਾਂ ਸੀਗੀਆਂ ਉਹ ਬਣੀਆਂ ਨਹੀਂ।
ਮੈਂ ਤੁਹਾਨੂੰ ਦੱਸਦਾ ਜੀ, ਅਧਿਕਾਰ ਅਧਿਕਾਰ ਵੀ ਕਿਸੇ ਚੀਜ਼ ਦਾ ਹੁੰਦਾ ਕਿ ਵੀ ਜਦੋਂ ਆਪਾਂ ਨੂੰ ਕੋਈ ਚੀਜ਼ ਦੀ ਸਹੂਲਤ ਨਹੀਂ ਮਿਲਦੀ,
ਨਾ।
ਹੂੰ
ਆਪਣਾ ਅਧਿਕਾਰ ਹੈ ਕਿ ਵੀ ਆਪਾਂ ਵੋਟ ਪਾ ਦਈਏ, ਕਿ ਵੀ ਨੁਮਾਇੰਦੇ ਨੂੰ ਵਧੀਆ ਨੂੰ ਚੁਣੀਏ, ਕਿ ਵੀ ਆਪਣੇ ਵਾਸਤੇ ਕਿ ਵਧੀਆ ਕਰੇ ਉਹ।
ਹੂੰ ਹੂੰ
ਜਦੋਂ ਆਪਾਂ ਵੋਟ ਪਾਤੀ, ਉਦੋਂ ਬਾਅਦ ਬੰਦਾ ਜਿੱਤ ਜਾਂਦਾ, ਉਦੋਂ ਬਾਅਦ ਉਹ ਬੰਦਾ ਸ਼ਕਲ ਵੀ ਨਹੀਂ ਦਿਖਾਉਂਦਾ।
ਹੂੰ
ਤੁਸੀਂ ਭਰਾ ਦੀ ਗੱਲ ਕਰਦੇ ਹੋ, ਭਰਾ ਜੇ ਸਾਡੇ ਇੱਥੇ ਆਉਂਦੀ ਸੀ, ਜੂਸ ਪੀਂਦੀ ਸੀ ਕਿ ਆ ਵੀ ਤੁਹਾਡੇ 'ਚ ਰਹਿਣਾ, ਸਾਰਿਆਂ 'ਚ ਕਰਨਾ।
ਹੂੰ
ਉਦੋਂ ਮੁੜ ਕੇ ਜਿੱਤ ਗਈ, ਅੱਜ ਤੱਕ ਉਹਨੇ ਸਾਨੂੰ ਸ਼ਕਲ ਨਹੀਂ ਦਿਖਾਈ ਕਿ ਆ ਵੀ ਤੁਹਾਡੀ ਕੀ ਸਮੱਸਿਆ ਨੇ, ਕੀ ਸਮਾਧਾਨ ਕਰਾਂ, ਕਿ ਵੀ ਕੀ ਕੰਮ ਕਰਾਂ ਤੁਹਾਡੇ ਵਾਸਤੇ। ਕੋਈ ਕੋਈ ਉਹ ਨਹੀਂ ਹੈਗਾ।
ਹੂੰ ਜੂਸ ਪੀਣ ਵੀ ਨਹੀਂ ਆਏ ਬਾਅਦ 'ਚ?
ਬਸ ਜੂਸ ਪੀਣ ਕੀ, ਪਾਣੀ ਪੀਣ ਵੀ ਨਹੀਂ ਆਏ।
ਜਿਹੜੇ ਰੋਡ ਦੇ
ਅੱਛਾ ਕਿ
ਹਾਂਜੀ ਹਾਂ, ਮਤਲਬ
ਭਰਾ ਰਹਿੰਦੀ ਆ, ਰੋਡ ਤੇ ਲਾਈਟਾਂ ਨਹੀਂ ਹੈਗੀਆਂ ਜਿੱਥੇ ਆਪਦੇ ਏਰੀਏ 'ਚ
ਅੱਛਾ ਅੱਛਾ ਮੈਨੂੰ ਇਹ ਦੱਸੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ MP ਨੇ ਤੁਹਾਡੇ Sangrur ਦੇ, ਉਹ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਆ ਡੇਢ ਕੁ ਸਾਲ ਦੇ ਵਿੱਚ, ਕੋਈ ਹੈ ਫਰਕ ਬਦਲਾ?
ਹਾਂਜੀ ਹਾਂਜੀ। ਨਹੀਂ, ਉਹਨਾਂ ਉਹਨਾਂ ਦੀ ਵੀ ਕੋਈ ਕਾਰਗੁਜ਼ਾਰੀ ਨਹੀਂ ਹੈਗੀ ਕਿ ਵੀ ਆਪਾਂ ਕਹਿ ਦਈਏ ਕਿ ਵੀ ਉਹਨਾਂ ਨੇ ਆਹ ਕਰਿਆ ਜਾਂ ਉਹ ਕਰਿਆ, ਕੁਛ ਵੀ ਨਹੀਂ।
ਹੂੰ
ਮਤਲਬ ਇਹੀ ਚੀਜ਼ ਆ ਕਿ ਵੀ ਜਿੱਤ ਕੇ ਮੁੜ ਕੇ ਕੋਈ ਦੇਖਣਾ ਨਹੀਂ, ਕਰਨਾ ਨਹੀਂ।
ਬਿਲਕੁਲ ਕਰਾਏ ਨੇ, ਆਹ ਸਿੰਗਲੇ ਦੀ ਦੇਣ ਹੈ ਆਹ ਸਿੰਗਲੇ ਦੀ ਦੇਣ ਹੈ।
ਕਿ ਵੀ ਆਹ ਆਹ ਸਿੰਗਲੇ ਦੀ ਦੇਣ ਹੈ ਸਾਰੀ, ਜਿੰਨੇ ਵੀ ਆਹ ਗੇਟ ਬਣਿਆ, ਡਬਲ ਰੋਡ ਹੋਇਆ,
ਜਿਹੜੇ Sangrur ਦੀ ਮਾੜੀ।
ਹੂੰ
ਇਹ ਸਿੰਗਲੇ ਦੀ ਦੇਣ ਆ। ਠੀਕ ਆ, ਆਪਾਂ ਕਹਿੰਦੇ ਕਿ ਵੀ ਸਿੰਗਲਾ ਵਧੀਆ ਗਾ।
ਸਿੰਗਲੇ ਨੇ ਪੀਜੀਆਈ ਲਿਆਂਦਾ, ਰੋਡ ਕਰਿਆ।
ਐਤਕੀ ਅਸੀਂ ਵੋਟ ਕਾਂਗਰਸ ਨੂੰ ਹੀ ਪਾਵਾਂਗੇ।
ਹੂੰ
ਠੀਕ ਹੈ, ਸਾਡੇ ਵਾਸਤੇ ਚੱਲ ਸਾਡੇ ਵਾਸਤੇ ਨਹੀਂ, ਬ- ਬ- ਉਹ ਤਾਂ ਹੈ ਨਹੀਂ ਕਿ ਆ ਵੀ ਉਹਨੇ ਜੇ ਸਾਡੇ ਵਾਸਤੇ ਕੁਝ ਕਰਿਆ ਨਹੀਂ ਤਾਂ ਮੁਸੀਬਤਾਂ ਵੀ ਨਹੀਂ ਸਾਡੇ ਵਾਸਤੇ ਝੇੜੀਆਂ ਉਹਨੇ ਕਾਂਗਰਸ ਨੇ।
ਹੂੰ ਹੂੰ
ਕਿਹਾ ਵੀ ਅਸੀਂ ਆਪਦਾ ਕੰਮ ਬਹੁਤ ਆਰਾਮਦਾਰੀ ਨਾਲ ਕਰਦੇ ਹਾਂ।
ਹੂੰ
ਕੋਈ ਇਹ ਨਹੀਂ ਹੈਗਾ ਕਿ ਵੀ ਅਸੀਂ ਅੱਜ ਦੇ ਟਾਈਮ 'ਚ ਕਿ ਵੀ ਜਿਵੇਂ ਆਪਾਂ ਕਹਿੰਦੇ ਨਾ ਕਿ ਵੀ ਚਲਾਨ ਹੋ ਗਿਆ ਜੀ, ਇਹ ਹੋ ਗਿਆ, ਕਿ ਕਾਂਗਰਸ ਦੇ ਰਾਜ 'ਚ ਕੋਈ ਇਹੋ ਜਿਹਾ ਇਸ ਦੀ ਸਮੱਸਿਆ ਨਹੀਂ ਸੀਗੀ।
ਜੀ। ਤਾਂ ਬਿਲਕੁਲ ਇਹ ਬਈ ਹੋਰੀ- ਬਈ ਹੋਰੀ ਇੱਥੋਂ ਮੈਨੂੰ ਲੱਗਦਾ ਬਈ ਹੋਟਲ ਦਾ ਚਾਹ ਦਾ ਬਈ ਕੋਲ ਅਸੀਂ ਪਹਿਲਾਂ ਵੀ ਆਏ ਸੀਗੇ ਇੱਕ ਵਾਰੀ, ਇੱਥੇ ਇਕੱਠ ਰੱਖਿਆ ਸੀ ਬਲਵਿੰਦਰ ਸੇਖੋਂ ਹੋਰਾਂ ਤੇ ਬੜੀਆਂ ਗੱਲਾਂ ਦੱਸੀਆਂ ਸੀਗੀਆਂ। ਤੁਹਾਡੇ ਕੋਲ ਵੀ ਆਉਂਦੇ ਰਹੇ ਮੈਂ ਸੁਣਿਆ ਇੱਥੇ ਭਰਾ ਮੈਡਮ ਇੱਥੇ
ਆਂਦੇ ਨੇ। ਨਹੀਂ, ਜਿੱਦੇ ਗਿਣਤੀ ਹੋ ਰਹੀ ਸੀ ਅਸੀਂ ਪਹਿਲਾਂ ਹੀ ਉਦੋਂ ਪਹਿਲਾਂ ਹੀ ਵਧਾਈਆਂ ਦੇ ਦਿੱਤੀਆਂ ਸੀ ਉਹਨਾਂ ਨੂੰ, ਜੂਸ ਪੀਣ ਆਏ ਸੀ।
ਅੱਛਾ।
ਲੇਕਿਨ ਸਾਡੇ ਉਪਲੀ ਦਾ ਮੁੰਡਾ ਸੀ ਇੱਕ, ਝੂਠਾ ਕੇਸ ਦੇ ਵਿੱਚ ਫੜਿਆ ਗਿਆ।
ਹੂੰ
ਉਹ ਕਹਿੰਦੇ ਮੇਰੇ ਕੋਲ ਨਾ ਆਇਓ ਇਸ ਕੰਮਾਂ ਵਾਸਤੇ, ਹਾਂ ਤੁਸੀਂ ਅਰੋੜਾ ਸਾਹਿਬ ਕੋਲੇ ਜਾਓ।
ਅੱਛਾ, ਸਿੱਧੇ ਹੀ ਜਵਾਬ ਦਿੱਤਾ।
ਜੋ ਸਿੱਧਾ ਜਵਾਬ ਦਿੱਤਾ ਸੀ, ਔਰ ਉਦੋਂ ਮੁੜ ਕੇ ਆਈ ਨਹੀਂ।
ਹੂੰ ਹੂੰ
ਅਸੀਂ ਕੀ ਆਸ ਕਰਾਂਗੇ ਸਰਕਾਰ ਤੇ ਕਿ ਜਿਹੜੇ ਜਨਤਾ ਹੈ ਕਿ ਜਿੱਤਣ ਤੋਂ ਪਹਿਲਾਂ ਹੀ ਇਹ ਲੱਡੂ ਵੰਡ ਦਿੰਦੀ ਹੈ, ਉਹਦੇ ਵਾਸਤੇ ਉਹ ਆ ਕੇ ਵੀ ਨਹੀਂ ਖੜਦੇ।
ਹੂੰ ਹੂੰ ਹੂੰ
ਔਰ ਅੱਜ ਤੋਂ ਤਿੰਨ ਸਾਲ ਪਹਿਲਾਂ ਜਾਂ ਪੰਜ ਸਾਲ ਪਹਿਲਾਂ ਇੰਨਾ ਕੰਮ ਸੀਗਾ, ਅੱਜ ਸਾਡੇ ਕੋਲੇ ਰੋਟੀ ਖਾਣ ਨੂੰ ਵੀ ਪੈਸੇ ਨਹੀਂ ਹੈਗੇ।
ਹੂੰ ਹੂੰ
ਕੰਮ ਸਵੇਰੇ ਆ ਜਾਂਦੇ, ਸ਼ਾਮ ਨੂੰ ਵਗ ਜਾਂਦੇ, ਲੇਕਿਨ ਦਿਹਾੜੀ ਕੀ ਬਣਦੀ ਹੈ ਸੌ ਦੋ ਸੌ।
ਹੂੰ
ਆਹ ਬਾਊ ਜੀ ਨੇ ਪੰਦਰਾਂ ਪੰਦਰਾਂ ਦਿਨ ਹੋ ਗਏ ਵਿਹਲੇ ਬੈਠਿਆਂ ਨੂੰ।
ਅੱਛਾ।
ਔਰ ਗੌਰਮੈਂਟ ਦੇਖੋ ਕਰਦੀ ਹੈ, ਆਹ ਮਾਫ ਕਰਦੀ ਹੈ ਕਰਜ਼ੇ, ਲੇਕਿਨ ਕਿਸੇ ਗਰੀਬ ਦਾ ਕਰਜ਼ਾ ਮਾਫ ਕੀਤਾ ਉਹਨਾਂ ਨੇ?
ਹੂੰ ਹੂੰ
ਜਾਂ ਕੋਈ ਵੀ ਗਰੀਬ ਜਿਹਦੇ ਕਰਜ਼ਾ ਫਾਂਸੀ ਲੈ ਕੇ ਮਰਦਾ ਦੇਖਿਆ?
ਹੂੰ
ਨਹੀਂ ਮਰਦਾ ਦੇਖਿਆ। ਔਰ ਜ਼ਿਮੀਂਦਾਰ ਹੀ ਮਰਦੇ ਨੇ, ਕਿਉਂ ਮਰਦੇ ਨੇ?
ਹੂੰ ਅਗਲਾ ਜਿਵੇਂ ਹੁਣ ਬਜ਼ੁਰਗ ਨੇ, ਇਹ ਸੋਚ ਰਿਹਾ ਵੀ ਮੈਂ ਚਲੋ ਸ਼ਾਮ ਤੱਕ ਤਿੰਨ ਸੌ ਰੁਪਇਆ ਕਮਾਵਾਂਗਾ, ਚੱਲ ਸ਼ਾਮ ਨੂੰ ਨਹੀਂ ਬਣੇ ਅਗਲੇ ਦਿਨ ਕਮਾ ਲਾਂਗਾ, ਵੀ ਮਤਲਬ ਘਰੇ ਲੈ ਕੇ ਜਾਣੇ ਤਿੰਨ ਸੌ ਰੁਪਇਆ ਲੈ, ਇਹ ਆਸ ਰੱਖੇ।
ਹਾਂਜੀ, ਲੈ ਕੇ ਜਾਣੇ ਨੇ।
ਫਿਰ ਕੀ ਲੱਗਦਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਜਿਸ ਤਰੀਕੇ ਨਾਲ
ਚਾਹੀਦਾ ਕਿ ਗਰੀਬ ਦੀ ਮਦਦ ਕਰਨ। ਹੁਣ ਅਮੀਰ ਕੋਲੇ ਤਾਂ ਜਿੰਨਾ ਕੋਲ ਸੌ ਸੌ ਕਿੱਲਾ, ਉਹਨਾਂ ਨੂੰ ਤਾਂ ਪਹਿਲਾਂ ਹੀ ਵੀ ਅਮੀਰ ਨੇ, ਲੇਕਿਨ ਗਰੀਬ ਕੋਲੇ ਕੀ ਹੈ?
ਹੂੰ
ਕੁਛ ਵੀ ਨਹੀਂ। ਗੱਡੀਆਂ ਲੋਨ ਤੇ ਲੈਂਦੇ ਆ ਔਰ ਗੱਡੀ ਦੀ ਕਿਸ਼ਤ ਨਹੀਂ ਭਰੀ ਜਾਂਦੀ ਜਦੋਂ ਭਾੜਾ ਹੀ ਨਹੀਂ ਆਉਂਦਾ।
ਹੂੰ
ਜੇ ਇੰਡਸਟਰੀ ਏਰੀਆ ਹੋਵੇ ਜਾਂ ਫੈਕਟਰੀ ਉਰੇ ਹੋਵੇ, ਇੰਡਸਟਰੀ ਏਰੀਆ ਹੋਵੇ ਤਾਂ ਕਿਰਾਏ ਵੀ ਆਉਣਗੇ, ਗੱਡੀਆਂ ਵੀ ਕਾਮਯਾਬ ਹੋਣਗੀਆਂ।
ਹੂੰ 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 ਫਿਰ ਹੁਣ ਹੁਣ ਕੀ ਹੈ ਬਦਲਾਅ ਕੋਈ Sangrur ਦੇ ਵਿੱਚ ਸਰਕਾਰ ਦਾ ਕੋਈ ਕਾਰਗੁਜ਼ਾਰੀ ਤੇ MP ਕਿਵੇਂ ਦੇਖਦੇ ਹੋ, MP ਕਿਹਨੂੰ ਜਿਤਾਉਣਾ ਚਾਹੁੰਦੇ ਹੋ?
ਔਰ MP ਤਾਂ ਦੇਖੋ ਹੁਣ ਬਾਕੀ ਵਕਤ ਦੱਸੂਗਾ ਕਿ MP ਕਿਹਨੂੰ ਜਿੱਤਾਂ। ਜਨਤਾ ਦੀ, ਮੇਰੇ ਇਕੱਲੇ ਦੀ ਤਾਂ ਹੈ ਨਹੀਂ, ਕਿਉਂਕਿ ਜਨਤਾ ਦੀ ਡਿਸਾਈਡ ਕਰਨਾ ਵੀ ਕਿਹੜਾ ਜਿੱਤੇਗਾ।
ਹੂੰ ਹੂੰ ਕੋਈ ਆਸ ਹੈਗੀ ਕਿ ਇਸ ਬੰਦੇ ਨੂੰ ਲਿਆਈਏ, ਇਹ ਬੰਦਾ ਇਮਾਨਦਾਰ ਹੈ, ਇਹਨੇ ਕੰਮ ਕਰਾਇਆ ਜਾਂ ਪਹਿਲਾਂ ਇਹ ਕਰਵਾ ਸਕਦਾ?
ਸਿੰਗਲਾ ਸਾਹਿਬ ਦੇਖੋ, ਉਹਨਾਂ ਦੇ ਰਹਿੰਦੀ ਦੁਨੀਆ ਤੱਕ ਕੋਈ ਕੰਮ ਨਹੀਂ ਕਰਾ ਸਕਦਾ ਜੋ ਸਿੰਗਲੇ ਨੇ ਕਰਾਤਾ।
ਹੂੰ
Sangrur ਇੰਡਸਟਰੀ ਦਾ, Sangrur ਦੀ ਦਿਸ਼ਾ ਹੀ ਬਦਲਤੀ।
ਹੂੰ
ਦੇਖੋ ਪੀਜੀਆਈ ਲਿਆਂਦਾ ਔਰ ਕੈਂਸਰ ਹਸਪੀਟਲ ਹੈ, ਸਟੇਸ਼ਨ ਬਣ ਗਿਆ।
ਹੂੰ ਹੂੰ ਹੂੰ
ਲੇਕਿਨ ਗੇਟ ਬਣ ਗਏ, Sangrur ਦੀ ਦਿਸ਼ਾ ਹੀ ਬਦਲ ਗਈ, ਡਬਲ ਰੋਡ ਹੋ ਗਏ, ਲੇਕਿਨ ਹੋਰ ਕਿਸੇ MP ਨੇ ਕੋਈ ਕੰਮ ਨਹੀਂ ਕੀਤਾ ਜੋ ਸਿੰਗਲੇ ਨੇ ਕਰਤਾ।
ਹੂੰ ਹੂੰ ਮਤਲਬ ਸਿੰਗਲਾ ਸਾਹਿਬ ਤੋਂ ਆਸ ਹੈਗੀ। ਹੋਰ ਫਿਰ ਸਰਕਾਰ ਦੀ ਕੋਈ ਜਾ- ਕਾਰਗੁਜ਼ਾਰੀ ਵੀ ਦੋ ਸਾਲਾਂ ਦੇ ਵਿੱਚ ਬਿਲਕੁਲ ਨਹੀਂ ਲੱਗੀ? ਆ ਸੋਲਾਂ ਮਾਰਚ ਨੂੰ ਦੋ ਸਾਲ ਹੋ ਜਾਣੇ ਪੂਰੇ।
ਹਾਂਜੀ ਹਾਂ, ਮਾੜਾ ਮੋਟਾ ਚਲੋ ਸਰਕਾਰਾਂ ਕਰਦੀਆਂ ਨੇ, ਲੇਕਿਨ ਇੰਨਾ ਖਾਸ ਨਹੀਂ।
ਹੂੰ ਹੂੰ ਤੁਹਾਡਾ ਕੰਮ ਕਿਵੇਂ ਚੱਲਦਾ ਹੁਣ?
ਹੂੰ ਚਾਹ ਦਾ ਕੰਮ ਹੈ ਮੇਰਾ।
ਆਉਂਦੇ ਕੋਈ ਚਾਹ ਚਾਹ ਪੀਣ ਆਉਂਦੇ ਐਮਐਲਏ ਮੰਤਰੀ ਕੋਈ ਆਉਂਦਾ ਤੁਹਾਡੇ ਕੋਲ?
ਕੋਈ ਨਹੀਂ ਆਉਂਦਾ ਜੀ। ਸਿੰਗਲਾ ਸਾਹਿਬ ਜਿੱਦੇ ਆ ਉਹ ਇੱਦੇ ਬਸ ਖੜੇ ਸੀਗੇ ਉਰੇ।
ਹੂੰ
ਹਾਂਜੀ,
ਸਿੰਗਲਾ ਸਾਹਿਬ ਵੀ ਨਹੀਂ ਆਉਂਦੇ ਫਿਰ, ਨਾਲੇ ਤੁਸੀਂ ਤਾਂ ਆਸ ਕਰ ਰਹੇ ਹੋ ਉਹਨਾਂ ਤੋਂ।
ਆਸ ਤਾਂ ਕਰ ਰਹੇ ਹਾਂ, ਲੇਕਿਨ ਸਾਨੂੰ ਆਸ ਹੈ ਵੀ ਸਾਡੇ ਜੇ ਸਾਡੇ ਨਹੀਂ ਕੁਛ ਬਣਦਾ, ਲੇਕਿਨ Sangrur ਸ਼ਹਿਰ ਦਾ ਤਾਂ ਬਣਦਾ ਨਾ।
ਹੂੰ ਵੀ ਸ਼- ਸ਼ਹਿਰ ਦਾ ਵਿਕਾਸ ਹੋ ਰਿਹਾ। ਸਿਮਰਨਜੀਤ ਸਿੰਘ ਮਾਨ MP ਨੇ ਉਹ ਤਾਂ ਤੁਹਾਡੇ,
ਹਾਂਜੀ ਹਾਂ, MP ਨਹੀਂ, ਲੇਕਿਨ ਜਿੱਤੇ ਸੀ ਉਦੋਂ ਮੁੜ ਕੇ ਤਾਂ ਆਇਆ ਨਹੀਂ ਉਹ ਵੀ
ਉਹਨਾਂ ਨੇ ਵੀ ਨਹੀਂ ਦਰਸ਼ਨ ਦਿੱਤੇ।
ਨਾ।
ਉਹ ਤਾਂ ਕਹਿੰਦੇ ਅਸੀਂ ਜਾਂਦੇ ਰਹਿੰਦੇ ਹਾਂ, ਕਦੇ ਕਿੱਥੇ ਉਦਘਾਟਨ ਕਰਾ ਰਹੇ ਹਾਂ, ਕਦੇ ਕਿੱਥੇ।
ਜਾਂਦੇ ਕਿਸੇ ਨੇ ਵੀ ਕਿਸੇ ਵੀ ਦੁਕਾਨਦਾਰ ਕੋਲੇ, ਕਿਸੇ ਕੋਲੇ ਨਹੀਂ ਗਏ ਵੈਸੇ ਵੀ ਹਾਂ ਸਮੱਸਿਆ ਪੁੱਛੀ ਹੋਵੇ ਤੁਹਾਡੀ ਕੀ ਹੈ ਜਾਂ ਹੋਰ ਹੈ
ਹੂੰ ਫਿਰ ਹੁਣ ਹੁਣ ਜਿਤਾਓਗੇ MP ਸਿਮਰਨਜੀਤ ਸਿੰਘ ਮਾਨ ਨੂੰ?
ਕੋਈ। ਦੇਖੋ, ਇਹਦਾ ਟਾਈਮ ਦੱਸੇਗਾ, ਵਕਤ ਹੀ ਦੱਸਦਾ, ਪਹਿਲਾਂ ਤਾਂ ਕੋਈ ਵੀ ਨਹੀਂ ਡਿਸਾਈਡ ਕਰ ਸਕਦਾ।
ਹੂੰ ਤੇ ਆ ਕਿੱਧਰ ਝੁਕਾ ਕਿੱਧਰ ਜਾ ਰਿਹਾ? ਕੀ ਲੱਗਦਾ ਕਿ ਲੋਕ ਆਮ ਆਦਮੀ ਪਾਰਟੀ ਤੋਂ ਦੂਰ ਹੋ ਕੇ ਫਿਰ ਸਿੰਗਲਾ ਸਾਹਿਬ ਵਾਲੀ ਸਾਈਡ, ਕਾਂਗਰਸ ਵਾਲੀ ਸਾਈਡ ਆਣਗੇ?
ਹਾਂਜੀ, ਉੱਧਰ ਹੀ,
ਸੇ ਕਾਂਗਰਸ ਨੇ ਕਿਸੇ ਹੋਰ ਨੂੰ ਖੜਾਤਾ, ਹੋਰ ਕਿਸੇ ਨੂੰ ਟਿਕਟ ਦੇਤੀ, ਫੇਰ
ਲੇਕਿਨ ਪਾਰਟੀ ਤਾਂ ਪਾਰਟੀ ਹੈ।
ਜਾਊਗੀ ਕਾਂਗਰਸ ਨੂੰ?
ਹੂੰ ਹਾਂਜੀ।
ਠੀਕ ਹੈ। ਤਾਂ ਬਿਲਕੁਲ ਬਈ ਦਾ ਕਹਿਣਾ, ਬਈ ਦਾ ਕੰਮ ਹੈ ਚਾਹ ਦਾ। ਇੱਥੇ ਮੈਡਮ ਭਰਾ ਜਾਂਦੇ ਸੀਗੇ ਚਾਹ ਪੀਣ, ਪਰ ਹੁਣ ਚਾਹ ਪੀਣ ਵੀ ਨਹੀਂ ਆਉਂਦੇ। ਸਤਿ ਸ਼੍ਰੀ ਅਕਾਲ ਬਈ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਕੀ ਤਿਆਰੀ ਫਿਰ ਇਸ ਵਾਰ MP ਚੋਣਾਂ ਦੀ,
MP ਚੋਣਾਂ ਦੀ ਪਾਵਾਂਗੇ ਜੀ ਵੋਟਾਂ ਜ਼ਰੂਰ।
ਕਿਹਨੂੰ ਪਾਓਗੇ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ ਪੂਰੀ ਤਿਆਰੀ ਹੈ।
ਹਾਂਜੀ, ਪੂਰੀ ਜੀ।
ਬਾਕੀ ਸਰਕਾਰ ਤੋਂ ਖੁਸ਼ ਕਿਉਂ ਨਹੀਂ ਹੈਗੇ?
ਸਰਕਾਰ ਤੋਂ ਵੋਟਾਂ ਵੀ ਪਾਈਆਂ, ਕੋਈ ਸਿਸਟਮ ਨਹੀਂ ਸਰਕਾਰ ਦਾ। ਜਿੰਨਾ ਪੈਸਾ ਲੱਗ ਰਿਹਾ ਪਬਲਿਸਿਟੀ 'ਤੇ ਵੱਧ ਲੱਗ ਰਿਹਾ। ਫਲੈਕਸ ਬੋਰਡ ਦੇਖ ਲਓ ਤੁਸੀਂ, ਹਰੇਕ ਸ਼ਹਿਰ 'ਚ ਕਿਤੇ ਜਾਂਦੇ ਨੇ।
ਹੂੰ
ਪੰਜਾਬ ਸਰਕਾਰ ਦਾ ਖਰਚਾ, ਪੁਲਿਸ ਉੱਥੇ ਲੈ ਜਾਂਦੇ ਨੇ, ਸੀਟ ਕੋਈ ਆਉਂਦੀ ਨਹੀਂ ਇਹਨਾਂ ਨੂੰ ਦੂਸਰੀ ਸਟੇਟ 'ਚ।
ਹੂੰ
ਕਰਜ਼ਾ ਚੱਕ ਚੱਕ ਲਾਈ ਜਾਂਦੇ ਨੇ, ਹੋਰ ਕੀ ਕਰਨਾ ਸਰਕਾਰ ਨੇ ਜੀ।
ਹੂੰ ਉਹ ਤਾਂ ਉਹ ਤਾਂ ਕਹਿੰਦੇ ਸੀ, ਕਹਿੰਦੇ ਅਸੀਂ ਲੋਕਾਂ ਦੇ ਵਿੱਚ ਚੱਲਾਂਗੇ, ਆਮ ਆ, ਆਮ ਆਦਮੀ ਆ, ਤੇ ਉਹ ਆਮ ਆਦਮੀ ਵਾਂਗੂ ਕੰਮ ਕਰਾਂਗੇ।
ਜਿਹੜੇ ਸਾਨੂੰ
ਹੁਣ ਕਰ ਨਹੀਂ ਰਹੇ, ਤੁਸੀਂ ਬਿਲਕੁਲ ਨਾ ਖੁਸ਼ ਹੋ?
ਕੁਛ ਨਹੀਂ ਜੀ, ਆਮ
ਉਹ ਤਾਂ ਐਕਟਿਵਾ ਦੇ ਉੱਤੇ, ਸਾਈਕਲਾਂ ਦੇ ਉੱਤੇ ਘੁੰਮਦੇ ਨੇ।
ਪਹਿਲਾਂ ਹੀ ਘੁੰਮਦੇ ਸੀ ਵੀਰੇ, ਪਹਿਲਾਂ ਆਉਂਦੇ ਸੀ, ਮਿਲਦੇ ਸੀ। ਹੁਣ ਤਾਂ ਲਾ ਲਓ ਸਾਨੂੰ ਦੇਖੇ ਵੀ ਨਹੀਂ ਕਦੇ।
ਅੱਛਾ।
ਜਿਹੜੀ ਸਾਨੂੰ ਕੈਪਟਨ ਸਰਕਾਰ ਪਹਿਲਾਂ ਕਣਕ ਮਿਲਦੀ ਸੀ, ਆਉਂਦੇ ਸਾਰ ਸਾਡੀ ਤਾਂ ਇਹਨਾਂ ਨੇ ਉਹ ਵੀ ਕੱਟਤੀ, ਜਦ ਕਿ ਅਸੀਂ ਡਰਾਈਵਰੀ ਕਰਦੇ ਹਾਂ, ਕੋਈ ਹੋਰ ਕਾਰੋਬਾਰ ਨਹੀਂ ਹੈ, ਕੋਈ ਰੁਜ਼ ਹੋਰ ਰੁਜ਼ਗਾਰ ਨਹੀਂ ਹੈ, ਉਹ ਵੀ ਮਿਲਣੀ ਬੰਦ ਹੋ ਗਈ
ਹੂੰ ਹੂੰ ਇਹ ਕਿਉਂ ਬਈ ਫਿਰ ਤੁਸੀਂ ਇੱਥੋਂ ਲੱਖਾਂ ਰੁਪਏ ਕਮਾ ਲੈਂਦੇ ਹੋ ਮਹੀਨੇ ਦਾ, ਤਾਂ ਕਰਕੇ ਘੱਟ ਤਾਂ ਤੁਸੀਂ ਇੱਥੇ ਖੜਦੇ ਹੋ?
ਵੀਰੇ।
ਕੋ- ਤੁਹਾਡੇ ਕੋਲ ਤਾਂ ਮੈਨੂੰ ਲੱਗਦਾ ਦਸ ਦਸ ਦਿਨ ਕੰਮ ਵੀ ਨਹੀਂ ਆਉਂਦਾ ਹੋਣਾ।
ਕੰਮ ਵੀ ਨਹੀਂ ਆਉਂਦਾ ਜੀ, ਬਾਹਲਾ ਬੁਰਾ ਹਾਲ ਹੈ। ਇੰਡਸਟਰੀ ਹੈ ਨਹੀਂ, ਫੈਕਟਰੀ ਵਾਲਿਆਂ ਨੇ ਆਪਦੀ ਗੱਡੀਆਂ ਲੈ ਰੱਖੀਆਂ ਨੇ, ਜਾਵਾਂਗੇ ਕਿੱਥੇ?
ਹੂੰ ਹੂੰ
ਪੰਦਰਾਂ ਪੰਦਰਾਂ ਹਜ਼ਾਰ ਦੀ ਕਿਸ਼ਤ ਹੈ, ਕਿਸ਼ਤ ਭਰਦਿਆਂ ਤਾਂ ਰੋਟੀ ਨਹੀਂ ਚੱਲਦੀ, ਰੋਟੀ ਖਾਂਦੇ ਹਾਂ ਤਾਂ ਗੱਡੀ ਦੀ ਕਿਸ਼ਤ ਟੁੱਟਦੀ ਹੈ, ਉਹ ਬੈਂਕ ਵਾਲੇ ਚੱਕ ਕੇ ਲੈ ਜਾਂਦੇ ਨੇ ਜੀ।
ਹੂੰ ਇਹ ਅਫਸਰਸ਼ਾਹੀ ਭਾਰੀ ਹੈ, ਜਿਹੜੇ ਨੀਚੇ ਵਾਲੇ ਅਫਸਰ ਨੇ ਉਹਨਾਂ ਨੇ ਕਟਵਾਤੇ ਤੁਹਾਡੇ ਕਾਰਡ ਫਿਰ?
ਹੋਰ ਤਾਂ ਕੋਈ ਇਹ ਤਾਂ ਜੀ ਦੇਖੋ ਸਰਕਾਰ ਨੂੰ ਇਹ ਪਤਾ ਵੀ ਸਰਕਾਰ ਨੇ ਆਉਂਦੇ ਸਾਰੇ ਕੱਟੇ ਨੇ ਜੀ ਸਾਡੇ ਤਾਂ।
ਹੂੰ
ਸਾਨੂੰ ਤਾਂ ਜਿਹੜੀ ਹੁਣ ਦਾ ਲਾ ਲਓ ਦੋ ਸਾਲ ਹੋ ਗਏ, ਕੋਈ ਆਟਾ ਨਹੀਂ, ਕੋਈ ਦਾਲ ਨਹੀਂ, ਕੋਈ ਕੁਛ ਨਹੀਂ, ਕੁਛ ਵੀ।
ਹੂੰ ਦੋ ਸਾਲਾਂ 'ਚ
ਆਪਦਾ ਜਿਹੜਾ ਬਸ ਗੱਡੀ ਚਲਾਉਂਦੇ ਹਾਂ, ਡਰਾਈਵਰੀ ਤਨਖਾਹ ਮਿਲਦੀ ਹੈ ਸੱਤ ਹਜ਼ਾਰ, ਉਸੇ 'ਚ ਗੁਜ਼ਾਰਾ ਚੱਲਦਾ ਜੀ, ਹੋਰ ਕੀ ਕਰੀਏ।
ਹੂੰ
ਬੜਾ ਬੁਰਾ ਹਾਲ ਹੈ ਜੀ ਸਰਕਾਰ ਦਾ ਤਾਂ।
ਹੁਣ ਫਿਰ ਕਾਂਗਰਸ ਵਾਲੀ ਝੁਕਾ ਜਾਏਗਾ, ਕੀ ਆਸ ਰੱਖਦੇ ਹੋ? ਕਾਂਗਰਸ ਨੇ ਪਹਿਲਾਂ ਕੀ ਕੀਤਾ ਸੀਗਾ Sangrur ਦੇ ਵਿੱਚ ਹੁਣ?
ਕਾਂਗਰਸ ਨੇ ਕਾਂਗਰਸ ਨੇ ਦੇਖੋ ਜੀ, ਪਹਿਲਾਂ ਵਿਜੇਂਦਰ ਸਿੰਗਲਾ ਸੀ, ਫਿਰ ਵੀ ਸਟੇਡੀਅਮ ਬਣਾ ਗਿਆ ਉਰੇ, ਰੇਲਵੇ ਸਟੇਸ਼ਨ ਬਣਾ ਗਿਆ, ਗੇਟ ਬਣਾ ਗਿਆ, ਸੜਕਾਂ ਦੀ ਜਿੰਨੇ ਹੋਇਆ ਕੰਮ ਕਾਰ ਉਹ ਕਰ ਗਿਆ।
ਹੂੰ
ਸਰਕਾਰ ਫਿਰ ਵੀ ਕਾਂਗਰਸ ਦੀ ਠੀਕ ਸੀ। ਇਹਨਾਂ ਨੇ ਤਾਂ ਆ ਕੇ ਜੀ ਹੁਣ ਤਾਂ ਲਾ ਲਓ ਬਿਲਕੁਲ ਇਹ ਭੱਠਾ ਬਿਠਾਤਾ ਜਿਹੜਾ ਪੰਜਾਬ ਦਾ ਹੈਗਾ ਸੀ। ਬਸ ਕਹਿਣ ਦੀਆਂ ਗੱਲਾਂ ਰਹਿ ਗਈਆਂ ਇਹਨਾਂ ਕੋਲ ਤਾਂ ਵੀ ਅਸੀਂ ਵਿਕਾਸ ਕਰਤਾ ਜੀ, ਅਸੀਂ ਆਹ ਕਰਤਾ ਜੀ, ਵਾਹ ਕਰਤਾ, ਕਰਿਆ ਕਰਾਇਆ ਇਹਨਾਂ ਨੇ ਕੁਛ ਨਹੀਂ।
ਹੂੰ ਹੂੰ
ਆਹ ਸਾਡੇ ਬ- ਗੱਡੇ ਖੜੀ ਹੈ ਵੀਰ ਦੀ, ਉਹ ਆਏ ਨੇ ਹੁਣ, ਇਹਨਾਂ ਦਾ ਕਰਿਆ ਜੀ ਮਾਨਸਾ ਚਲਾਨ ਤੀਹ ਹਜ਼ਾਰ ਰੁਪਈਏ ਦਾ ਗੱਡੀ ਦਾ।
ਅੱਛਾ, ਇਹ ਬਾਈ ਦਾ ਚਲਾਨ ਹੋਇਆ, ਪਰ ਬਾਈ ਤੋਂ ਵੀ ਲੈ ਲੈਂਦੇ ਆ ਫੀਡਬੈਕ। ਨਹੀਂ ਨਹੀਂ, ਆਹ ਗੱਲ ਨਹੀਂ, ਆਪਾਂ ਵੈਸੇ ਕਰਾਂਗੇ ਗੱਲ। ਇੱਧਰ ਆ ਜਾਓ, ਛਾਂ ਜੇ ਚ ਆ ਜਾਓ ਥੋੜਾ। ਸਰਕ MP ਦੀਆਂ ਚੋਣਾਂ ਨੇ ਹੁਣ, ਕੀ ਲੱਗਦਾ ਕਿੱਧਰ ਨੂੰ ਝੁਕਾ ਜਾਏਗਾ, ਸਰਕਾਰ ਕੰਨੀ ਜਾਏਗਾ ਜਾਂ ਫਿਰ ਕਾਂਗਰਸ ਅਕਾਲੀ ਦਲ, ਕਿੱਧਰ ਨੂੰ ਝੁਕਾ ਜਾ ਰਿਹਾ?
ਇਹ ਮੈਨੂੰ ਕੋਈ ਪਤਾ ਨਹੀਂ ਇਹਦੇ ਬਾਰੇ।
ਕੋਈ ਹੈ ਅੰਦਾਜ਼ਾ? ਤੁਸੀਂ ਤੁਸੀਂ ਇੰਟਰਸਟ ਰੱਖਦੇ ਹੋ ਸਰਕਾਰ ਦੇ ਵਿੱਚ?
ਮੈਂ ਨਹੀਂ ਰੱਖਦਾ।
ਨਹੀਂ ਰੱਖਦੇ। ਸਤਿ ਸ਼੍ਰੀ ਅਕਾਲ ਬਾਈ, ਤੁਸੀਂ ਤੁਸੀਂ ਕੀ ਤਿਆਰੀ ਆ?
ਬਾਈ
ਕੋਈ ਤਿਆਰੀ ਨਹੀਂ ਤਾਂ ਤੁਸੀਂ ਦੱਸੋ ਕੁਛ।
ਬਾਈ ਫਿਰ ਜੀ।
ਸਾਡੇ ਤਾਂ ਤਾਸ਼ ਖੇਡਣ ਦੀ ਤਿਆਰੀ ਹੈ।
ਉਹ ਅੱਛਾ, ਤਾਸ਼ ਖੇਡਣੀ ਆ?
ਹਾਂ, ਵਿਹਲੇ
ਚੰਨੀ ਸਾਹਿਬ ਵੀ ਬੜੀ ਖੇਡਦੇ ਰਹੇ, ਚੰਨੀ ਸਾਹਿਬ ਬੜੀ ਖੇਡਦੇ ਰਹੇ ਤਾਸ਼ ਤਾਂ।
ਹੈ ਜੀ। ਉਹਨਾਂ ਦਾ ਲੈਵਲ ਉੱਚਾ ਬਾਈ, ਅਸੀਂ ਤਾਂ ਡਰਾਈਵਰਾਂ ਵਾਲੀ ਖੇਡਾਂਗੇ ਬਾਈ, ਇਹ ਨਾ ਤੂੰ ਕਰ।
ਅੱਛਾ, ਠੀਕ ਆ, ਬਾਬੇ ਕੋਲ ਵੀ ਜਾਂਦੇ ਆ, ਪਰ ਇੱਥੇ Sangrur ਦੇ ਵਿੱਚ।
ਹੂੰ, ਉਹਨਾਂ ਦਾ ਲੈਵਲ ਉੱਚਾ।
ਸਤਿ ਸ਼੍ਰੀ ਅਕਾਲ ਅੰਕਲ, ਠੀਕ ਠਾਕ ਹੋ? ਕੀ ਤਿਆਰੀ ਫਿਰ ਇਸ ਵਾਰ ਚੋਣਾਂ ਦੀ?
ਬੜੀ ਚੜ੍ਹਦੀ ਕਲਾ ਪੂਰੀ।
ਪੂਰੀ? ਕਿਹਨੂੰ ਪਾਉਂਗੇ ਵੋਟਾਂ ਫਿਰ ਇਸ ਵਾਰ?
ਮੈਂ ਕਿਹਾ ਤੇਰਾਂ ਜਾਂ ਤੇਰਾਂ ਹੀ ਲੈਣੀਆਂ।
ਆਮ ਆਦਮੀ ਪਾਰਟੀ?
ਹਾਂ,
ਉਹ ਤਾਂ ਕਹਿੰਦੇ ਕੰਮ ਹੀ ਨਹੀਂ ਕੀਤੇ, ਕਹਿੰਦੇ ਸਾਡੇ ਰਾਸ਼ਨ ਕਾਰਡ ਕੱਟ ਤੇ।
ਇਹ ਇਹਨਾਂ ਨੂੰ ਕੰਮ ਦਾ ਪਤਾ ਹੀ ਨਹੀਂਗਾ।
ਹੂੰ
ਇਹਨਾਂ ਨੂੰ ਪਤਾ ਕੀ ਚਾਹੀਦਾ?
ਹੂੰ
ਸਾਰਾ ਦਿਨ ਇੱਥੇ ਤਾਸ਼ ਖੇਡਦਿਆਂ ਨੂੰ ਸ਼ਾਮ ਨੂੰ ਦੋ ਚਾਰ ਬੋਤਲਾਂ ਆ ਜਾਣ, ਨਰਿੰਦਰ ਭਰਾਜ ਲੈ ਕੇ ਆਵੇ ਤੇ ਇਹਨਾਂ ਨੂੰ ਹੱਥ ਜੋੜ ਕੇ ਆਖ ਵੀ ਖੇਡੋ ਤਾਸ਼ ਤਗੜੇ ਹੋ ਕੇ।
ਹੂੰ ਹੂੰ ਅੱਛਾ,
ਹਾਂ, ਫੇਰ ਇਹ ਰਾਜੀ ਆ।
ਉਹ ਤਾਂ ਕਹਿੰਦੇ ਜਦੋਂ ਜਿੱਤੇ ਵੀ ਨਹੀਂ, ਕਹਿੰਦੇ ਜਿੱਤੇ ਵੀ ਨਹੀਂ ਅਸੀਂ ਲੱਡੂ ਵੰਡ ਤੇ, ਕਹਿੰਦੇ ਆਏ ਨਹੀਂ ਇੱਥੇ।
ਮੈਂ ਇਹਨਾਂ ਦਾ ਸਾਰਾ ਜਿੱਤੇ ਵੀ ਨਹੀਂ ਨਾ ਵੰਡੇ ਸੀ, ਫਿਰ ਵੰਡਣ ਦਾ ਫਰਜ਼ ਸੀਗਾ, ਜਦ ਜਿਤਾਏ ਸੀਗੇ ਵੰਡਣੇ ਤੇ ਆਏ ਕਿਉਂ ਨਹੀਂ?
ਹੂੰ ਕਹਿੰਦੇ ਇੱਥੇ ਆਏ ਨਹੀਂ, ਕਹਿੰਦੇ ਨਾ ਜੂਸ ਪੀਣ ਆਏ ਨਾ ਚਾਹ ਪੀਣ ਆਏ। ਹੂੰ
ਮਾਨ ਤਾਂ ਰੋਜ਼ ਲੋਕਾਂ ਦੇ ਘਰੋਂ ਘਰੀ ਫਿਰਦਾ, ਫਿਰਦਾ ਕਿ ਨਹੀਂ ਫਿਰਦਾ?
ਹੂੰ ਹੂੰ ਉਹ ਤਾਂ ਕਹਿੰਦੇ ਸਾਡੇ ਆਉਂਦੀ ਨਹੀਂ।
ਰੋਜ਼ ਮੈਂ ਵੇਖਣਾ ਵੀ ਇਹਨਾਂ ਲੋਕਾਂ ਦੇ ਕੀ ਯਾਰ, ਇਹ ਤਾਂ ਤੁਸੀਂ ਸਮਝ ਲਓ ਵੀ ਹੁਣ ਜੋ ਕੁਝ ਬੋਲੀ ਜਾਂਦੇ ਬੋਲੀ ਜਾਣਗੇ, ਪਰ ਜੋ ਮਾਨ ਨੇ ਕਹਿ ਦਿੱਤਾ ਕਹਿ ਦਿੱਤਾ।
ਹੂੰ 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 ਹੂੰ
ਵਕਤ ਪਾਇਆ ਪਿਆ ਸਾਰੀਆਂ ਪਾਰਟੀਆਂ ਨੂੰ, ਪਾਇਆ ਕਿ ਨਹੀਂ ਪਾਇਆ?
ਉਹ ਤਾਂ ਕਹਿੰਦੇ ਵਕਤ ਅਸੀਂ ਪਾਵਾਂਗੇ, ਕਹਿੰਦੇ ਜਦੋਂ ਸਤਾਈ ਚ।
ਇਹ ਇਹਨਾਂ ਕੋਲੋਂ ਨਹੀਂ ਪੈਣਾ।
ਹਾਂ।
ਉਹ ਤਾਂ ਪਹਿਲਾਂ ਕਹਿ ਦਿੱਤਾ ਸੀ ਵੀ ਇੱਕ ਵਾਰ ਆ ਕੇ ਮੁੜ ਕੇ ਜਾਂਦੇ ਨਹੀਂ।
ਹੂੰ
ਆ ਥੋੜੇ ਦਿਨ ਹੀ ਆ,
ਹੂੰ
ਪੰਜਾਬ ਬਣੂਗਾ ਹੀਰੋ ਤੇ ਤੇਰਾਂ ਜ਼ੀਰੋ ਉਹ ਹੋਣੀ ਹੋਣੀ ਆ।
ਹੂੰ ਪੰਜਾਬ ਹੀਰੋ ਬਣ ਜਾਏਗਾ। ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਦੇਖ ਹੁਣ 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 ਤੱਕ ਕਾਰਗੁਜ਼ਾਰੀ ਕਿਵੇਂ ਸਰਕਾਰ ਦੀ, ਕੀ ਕੁਛ?
ਬਿਲਕੁਲ ਬਿਲਕੁਲ ਬਿਲਕੁਲ। ਉਹਨੇ ਜੋ ਕੁਝ ਵੀ ਕੀਤਾ ਸਭ ਕੁਝ ਵਧੀਆ ਕੀਤਾ।
ਹੂੰ
ਇਹ ਹੁਣ ਇਹਨਾਂ ਦੋ ਚੋਂ ਬੰਦਿਆਂ ਦੇ ਆਕਾਂ ਤਾਂ ਹੋਣਾ ਨਹੀਂ।
ਹੂੰ
ਮੈਂ ਸਾਰੇ ਵੇਖ ਲਏ ਵੀ ਜਿਹੜੇ ਜਿਹੜੇ ਬੋਲਦੇ ਸੀਗੇ,
ਹੂੰ
ਵੀ ਵਿਰੋਧੀ ਤੇ ਵਿਰੋਧੀ ਬੋਲਦੇ ਆ, ਆਹ ਬਣਾਤੀਆਂ ਸੜਕਾਂ।
ਹੂੰ
ਇੱਥੇ ਹੁਣ ਜੇ ਕਿਤੇ ਕੁੱਤਾ ਮੂਤ ਨਾ ਤੇ ਉੱਥੇ ਗੋਡੇ ਗੋਡੇ ਪਾਣੀ ਖੜ ਜੂ।
ਅੱਛਾ।
ਆ ਇੱਥੇ ਤਾਂ ਛੱਟਾਂ ਪੈਣਗੀਆਂ ਉਹ ਖੋਖਿਆਂ ਤੇ ਲੰਘਣ ਵਾਲਿਆਂ ਤੇ।
ਹੂੰ ਹੂੰ
ਕੀ ਇਹਨਾਂ ਸਿੰਗਲੇ ਨੇ ਬਣਾਤਾ ਬਈ?
ਹੂੰ ਉਹ ਤਾਂ ਕਹਿੰਦੇ ਸਿੰਗਲੇ ਨੇ ਆ ਗੇਟ ਬਣਾਤੇ, ਬੜਾ ਨੁਹਾਰ ਬਦਲਤੀ।
ਕਿੰਨੇ ਕਰੋੜ ਰੁਪਈਏ ਇਹ ਰਾਤ ਨੂੰ ਦੁੱਧ ਦਿੰਦਾ?
ਹੂੰ
ਕੀ ਲੈ ਕੇ ਜਾਂਦੇ ਇੱਥੋਂ?
ਹੂੰ ਹੂੰ
ਇਸ ਗੇਟ ਦੀ ਕੀ ਲੋੜ ਸੀ? ਇਹ ਕਿੱਡੀ ਕੁ ਵੱਡੀ ਇਮਾਰਤ ਬਣਾਤੀ।
ਹੂੰ
ਚਾਰ ਕਰੋੜ ਰੁਪਈਆ ਸੀਗਾ, ਖਾ ਲਿਆ।
ਪੀਜੀਆਈ ਵਰਗੇ ਕਹਿੰਦੇ ਹਸਪੀਟਲ ਦੇ ਤੇ ਕੈਂਸਰ ਵਾਲੇ ਹਸਪੀਟਲ ਦੇ।
ਉਹ ਉਹਨੇ ਨਹੀਂ ਦਿੱਤੇ,
ਹੂੰ
ਸਿੰਗਲੇ ਨੇ ਨਹੀਂ ਦਿੱਤੇ, ਨਾ ਕੋਈ ਸਿੰਗਲਾ ਲੈ ਕੇ ਨਾ ਨਾ ਕਿਹੜਾ ਜ਼ੋਰ ਲਾਇਆ ਉਹਨੇ ਤਾਂ ਖਾਣ ਵਾਸਤੇ ਜ਼ੋਰ ਲਾਇਆ।
ਹੂੰ ਕਹਿੰਦਾ ਕਹਿੰਦਾ ਜ਼ੋਰ ਲਾਇਆ ਫੇਰ ਆਇਆ ਕਹਿੰਦੇ। ਹੂੰ
ਸੁਖਬੀਰ ਬਾਦਲ ਨੇ ਖਾਣ ਵਾਸਤੇ ਜ਼ੋਰ ਲਾਇਆ, ਉਹ ਤੇ ਪਲਾਟ ਹੀ ਖਰੀਦਣ ਨੂੰ ਫਿਰਦਾ ਸੀ,
ਹੂੰ ਹੂੰ
ਕਾਫਤਾਂ ਵਾਲਾ ਪਲਾਟ ਖਰੀਦਣ ਨੂੰ ਫਿਰਦਾ ਸੀ,
ਹੂੰ
ਭੱਠਲ ਵਾਲਾ ਉੱਥੋਂ ਲਹਿਰੇ ਤੋਂ ਖਰੀਦਣ ਨੂੰ ਫਿਰਦੀ ਸੀ।
ਹੂੰ
ਇਹ ਕਾਂਗਰਸੀਆਂ ਦਾ ਜਿਹੜਾ ਜੋ ਕੁਛ ਹੈਗਾ ਨਾ, ਉਹ ਸਾਰਾ ਦੁਨੀਆ ਨੂੰ ਪਤਾ, ਦੁਨੀਆ ਪੜ੍ਹ ਲਿਖ ਗਈ ਆ।
ਹੂੰ
ਆ ਤੁਸੀਂ ਵੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਮਾਨ ਨੇ ਨਾਰਾ ਲਾਤਾ ਉਹੀ ਹੋਊਗਾ।
ਹੂੰ
ਪੰਜਾਬ ਬਣੂਗਾ ਹੀਰੋ ਤੇ ਤੇਰਾਂ ਜ਼ੀਰੋ।
ਹੁਣ ਮਾਨ ਸਾਹਿਬ ਦਾ ਵੀ ਜ਼ਿਕਰ ਹੈ, ਕੀ ਲੱਗਦਾ ਕਿ ਮਾਨ ਸਾਹਿਬ ਮੁੱਖ ਮੰਤਰੀ ਵੀ ਹੋਣਗੇ ਤੇ MP ਵੀ ਹੋਣਗੇ? ਸੰਗ- ਉੱਥੇ ਤੁ- ਤੁ- ਤੁਸੀਂ ਉਹਨਾਂ ਨੂੰ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਹੋਇਆ, ਕੀ ਲੱਗਦਾ ਕਿ ਉਹ MP ਵੀ ਹੋ ਸਕਦੇ ਆ?
MP ਉਹਨਾਂ ਨਾਲ ਖੜੇ, ਉਹ ਤੇ ਉਹਦੀ ਮਰਜ਼ੀ ਆ, ਉਹ ਤਾਂ ਮਾਨ ਦੀ ਮਰਜ਼ੀ ਆ ਵੀ ਮੁੱਖ ਮੰਤਰੀ ਰਹਿਣਾ ਤੇ MP ਵੀ ਰਹਿਣਾ।
ਹੂੰ ਠੀਕ ਹੈ। ਹੂੰ
ਜੇ ਤਾਂ ਕਾਨੂੰਨ ਦੇ ਵਿੱਚ ਦੋਵੇਂ ਹੋਏ ਤਾਂ ਫਿਰ ਤਾਂ ਹੋਊ। ਜਿਵੇਂ ਹੁਣ ਬਾਜਵਾ ਦਾ ਜਿੱਥੋਂ ਮਾਨ ਖੜੂਗਾ ਉੱਥੋਂ ਮੈਂ ਉਹਦਾ ਮੁਕਾਬਲਾ ਕਰੂੰਗਾ।
ਹੂੰ
ਤੇ ਅਸੀਂ ਤਾਂ ਇਹਨੇ ਵੀ ਉਹਦੇ ਕਿਸੇ ਸਿਪਾਹੀ ਨੂੰ ਤਾਂ ਹਰਾ ਦੇ।
ਹੂੰ
ਵੱਡੇ ਬਾਦਲ ਸਾਹਿਬ ਮਰ ਗਏ, ਉਹ ਡੇਗਿਆ ਬੋਰਡ, ਕਿੰਨੇ ਡੇਗਿਆ ਸੀ ਪਤਾ?
ਹੂੰ
ਕਿੱਡੇ ਕਿੱਡੇ ਵੱਡੇ ਬੋਰਡ ਡੇਗਤੇ
ਜੀ।
ਤੇ ਹੁਣ ਵੀ ਡਿੱਗਣਗੇ।
ਹੂੰ
ਮੇਰਾ ਤਾਂ ਇਹੀ ਕਹਿਣਾ।
ਉਹ ਤਾਂ ਕਹਿੰਦੇ ਨੇ ਹੁਣ, ਕਹਿੰਦੇ ਹੁਣ ਤਾਂ ਪੂਰੇ ਮਜ਼ਬੂਤ ਹੋ ਗਏ ਲੋਕ ਸਾਡੇ ਨਾਲ ਨੇ, ਕਹਿੰਦੇ ਲੋਕ ਕਹਿੰਦੇ ਮਾਵਾਂ ਰੋਈ ਜਾਂਦੀਆਂ ਨੇ, ਨਸ਼ੇ ਕਹਿੰਦੇ ਖਤਮ ਕਰਾਂਗੇ, ਕਹਿੰਦੇ ਨਸ਼ੇ ਖਤਮ ਨਹੀਂ ਹੋਏ।
ਮੈਂ ਕਹਿੰਦਾ ਜਿੰਨੇ ਮਰਜ਼ੀ ਹੋ ਜਾਣ, ਇਹਨਾਂ ਕੋਲ ਸਤਾਰਾਂ ਸਾਲਾਂ 'ਚ ਨਹੀਂ ਹੋਇਆ ਤਾਂ ਮਾਨ ਦੋ ਸਾਲਾਂ 'ਚ ਕਿਵੇਂ ਕਰ ਦੂ?
ਕਹਿੰਦੇ ਹੂੰ
ਆ ਸਤਾਰਾਂ ਸਾਲਾਂ ਦੇ ਜਿਹੜੇ ਅੱਕ ਬੀਜੇ ਆ, ਉਹਨਾਂ ਦੀਆਂ ਜੜ੍ਹਾਂ ਕਿਵੇਂ ਪੁੱਟੀਆਂ ਜਾਣਗੀਆਂ?
ਹੂੰ ਹੂੰ
ਤੁਸੀਂ ਆਪ ਸੋਚਦੇ ਜੇ ਵੀ ਸੌਖੀਆਂ ਪੁੱਟੀਆਂ ਜਾਂਦੀਆਂ?
ਹੂੰ ਹੂੰ
ਸਤਾਰਾਂ ਸਾਲਾਂ ਦਾ ਗੰਦ ਤੇ ਦਸਾਂ ਦਿਨਾਂ ਦਾ ਪੈ ਜੇ ਉਹ ਔਖਾ ਹੋ ਜਾਂਦਾ ਚੁੱਕਣਾ, ਤੇ ਸਤਾਰਾਂ ਸਾਲਾਂ ਦਾ।
ਹੂੰ ਮਤਲਬ ਹੌਲੀ ਹੌਲੀ ਸਾਫ਼ ਕਰਨਗੇ ਪੰਜ ਸਾਲਾਂ।
ਇਹ ਹੌਲੀ ਹੌਲੀ ਕਰਾਂਗੇ, ਜ਼ਰੂਰ ਕਰਾਂਗੇ।
ਹੂੰ ਤਾਂ ਬਿਲਕੁਲ ਤਾਂ ਬਿਲਕੁਲ ਇਹ ਬਜ਼ੁਰਗ ਪੂਰੇ ਪੋਜ਼ਿਟਿਵ ਹੋ ਕੇ ਮਾਨ ਸਾਹਿਬ ਦੀ ਤਾਰੀਫ ਕਰ ਰਹੇ ਨੇ। ਤਾਰੀਫ ਕਰਨੀ ਕਹਿੰਦੇ ਬਣਦੀ ਹੈ ਕਿ ਕੰਮ ਕੀਤੇ ਨੇ। ਸੱਤਰ ਸਾਲਾਂ ਦੇ ਵਿੱਚ ਜਿਹੜਾ ਗੰਦ ਪਾਇਆ ਹੋਇਆ ਸੀਗਾ ਬਾਕੀ ਸਰਕਾਰਾਂ ਨੇ, ਉਹਨੂੰ ਹਜੇ ਇਕੱਠਾ ਕਰਨ ਨੂੰ ਸਮਾਂ ਲੱਗੇਗਾ। ਪਰ ਬਾਕੀ ਲੋਕਾਂ ਦੇ ਵਿਚਾਰ ਸੀਗੇ ਕਿ ਇਹ ਜੋ ਕੁਝ ਹੋ ਰਿਹਾ ਉਹ ਸਹੀ ਨਹੀਂ ਹੋ ਰਿਹਾ, ਸਾਡੇ ਕਾਰਡ ਕੱਟ ਦਿੱਤੇ, ਇਸ ਤਰ੍ਹਾਂ ਬਿਜਲੀ ਫ੍ਰੀ ਦੇ ਦੇਣੀ, ਇਹ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ, ਇਹ Sangrur ਦੇ ਵਿੱਚੋਂ ਤੁਹਾਡੇ ਨਾਲ ਲੋਕਾਂ ਦੇ ਵਿੱਚੋਂ ਕੋਈ ਸਕ੍ਰਿਪਟਡ ਨਹੀਂ ਸੀਗਾ, ਸਾਰੇ ਲੋਕਾਂ ਦੀਆਂ ਰਾਏ ਲੈ ਰਹੇ ਸੀਗੇ।
ਇਹ ਛੋਟੀਆਂ ਗੱਲਾਂ।
MP ਕੌਣ ਹੋਏਗਾ? ਕੋਈ ਸਿੰਗਲੇ ਵਾਲੀ ਝੁਕਾਅ ਕਰ ਰਿਹਾ, ਕੋਈ ਆਮ ਆਦਮੀ ਪਾਰਟੀ ਨੂੰ ਝੁਕਾਅ ਕਰ ਰਿਹਾ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਕਲੀਅਰ ਹੁੰਦੀ ਹੈ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।